ਹੋਵਤ ਪ੍ਰਭ ਕੇਵਲ ਤਨੇ, ਤਬ ਬੰਧ ਮੁਕਤ ਕੋ ਕਿਸ ਕੋ ਗਨੇ। ਜਬ ਏਕੈ ਹਰਿ ਅਗਮ ਅਪਾਰ, ਤਬ ਨਰਕ ਸੁਰਗ ਕਹੋ ਕੌਣ ਉਤਾਰ। ਜਬ ਨਿਰਗੁਣ ਪਨਾਸੈ ਛੁਪਾਈ, ਤਾਸੇ ਸਕਤ ਕੋ ਕਿਤ ਠਾਈ। ਜਬ ਆਪੇ ਆਪ ਆਪਣੀ ਜੋਤ ਤਰੈ, ਤਬ ਕਵਨ ਨਿਡਰ ਕਵਨ ਕਤ ਡਰੈ। ਤਬ ਕੌਣ ਛੁਟੇ ਕੌਣ ਬੰਧਨ ਬਾਧੇ, ਆਪਣੇ ਆਪ ਆਪ ਹੀ ਅਚਰਜਾ। ਨਾਨਕ ਆਪਨ ਰੂਪ ਆਪ ਹੀ ਉਪਰਜਾ।
ਨਾਲ ਹੈਗੀ ਦਾਲ, ਚਣੇ ਦੀ ਦਾਲ। ਹੁਣ ਬਣਾਉਣੇ ਆ ਪ੍ਰਸ਼ਾਦੇ ਤੇ ਗੁਰੂ ਕਾ ਲੰਗਰ ਤਿਆਰ ਹੈ। ਬਾਗੇ ਨੂੰ ਕਿ ਆਪ ਚੁੱਕ ਲੈ,
ਬਾਗਾ ਹੁਣ ਤਾਂ ਗੱਲਾਂ ਮਾਰ ਰਿਹਾ ਸੀ।
ਆਪ ਸਾਹਮਣੇ ਨਹੀਂ ਆਂਦਾ।
ਫਿਰ ਜਿਹੜੇ ਮੇਰੇ ਆਪਣੇ ਪਏ ਸੀ, ਫਿਰ ਮੈਂ ਉਹ ਹਾਂ ਲੈ ਕੇ ਆਈ।
ਵਾਹਿਗੁਰੂ ਖਾਲਸਾ ਵਾਹਿਗੁਰੂ। ਆ ਗਏ ਬਿੱਟੂ ਵੀਰ ਜੀ ਵੀ ਆ ਗਏ ਨੇ। ਸਾਰੀ ਬੋਲ ਕੇ ਦੱਸੋ, ਕਿੰਨੇ ਪਿੰਡਾਂ ਦੀ ਨੰਬਰਦਾਰੀ ਹੈ ਤੁਹਾਡੇ ਕੋਲ? ਦੋ ਪਿੰਡਾਂ ਦੀ, ਦੋ ਪਿੰਡਾਂ ਦੀ। ਦੋ। ਲੋ ਜੀ, ਮਿਸਤਰੀ ਅੱਜ ਪਲੰਬਰ ਨਵੇਂ ਆਏ ਨੇ। ਇਹ ਕਾਹਦਾ ਤੜਕਾ ਹੈ?
ਭਿੰਡੀ ਦਾ।
ਬਣ ਗਏ ਆਲੂ?
ਠੀਕ ਆਇਆ ਰੰਗ।
ਹਾਂਜੀ ਹਾਂਜੀ। ਅੱਜ ਬਣ ਗਈ ਹੈ ਸਬਜ਼ੀ ਆਲੂਆਂ ਦੀ ਪਾਠੀ ਸਿੰਘਾਂ ਲਈ। ਨਾਲ ਹੈਗੀ ਹੈ ਦਾਲ ਜਿਹੜੀ ਨਿੱਬੇ ਨਾਲ, ਤੇ ਬੱਚਿਆਂ ਨੂੰ ਪਸੰਦ ਆਉਂਦੀ ਹੈ ਭਿੰਡੀ। ਹਰ ਦੂਜੇ ਦਿਨ ਭਿੰਡੀ, ਤੇ ਬੱਚਿਆਂ ਦੇ ਲਈ ਭਿੰਡੀ। ਨਾਲ ਹੈਗੀ ਦਾਲ, ਚਣੇ ਦੀ ਦਾਲ।
ਹੁਣ ਬਣਾਉਣੇ ਆ ਪ੍ਰਸ਼ਾਦੇ ਤੇ ਗੁਰੂ ਕਾ ਲੰਗਰ ਤਿਆਰ ਹੈ। ਇਹ ਬਾਬਾ ਜੀ ਨੰਬਰਦਾਰ ਨੇ ਸਾਡੇ। ਹੈਂ? ਹਾਂ, ਇਹ ਨੰਬਰਦਾਰ ਹੈ ਜੀ। ਭਾਵੇਂ ਇਹਨਾਂ ਦੀ ਪਿੰਡ 'ਚ ਚੱਲਦੀ ਹੈ ਕਿ ਨਹੀਂ ਚੱਲਦੀ, ਪਰ ਨੰਬਰਦਾਰ ਨੇ।
ਕੱਲ ਵੀ ਉਹਨੇ ਇੱਕ ਕਹਿ ਰਿਹਾ ਤੈਨੂੰ, ਕਹਿੰਦਾ ਮੈਨੂੰ ਮੋਹਰ ਤਾਂ ਲਾ ਦੇ ਤੂੰ।
ਹੈ ਜੀ।
ਮੈਨੂੰ ਕਹਿੰਦਾ ਤਾਂ ਕੱਲ ਹੋਏ, ਕਹਿੰਦਾ ਮੋਹਰ ਲਾ ਦੇ ਕਾਗਜ਼ ਦੇ ਉੱਤੇ, ਕਹਿੰਦਾ ਮੋਹਰ ਨਹੀਂ ਮੈਂ ਲਾਣਾ, ਮੋਹਰ ਮਗਰ ਵਧੀਆ ਲਾਣਾ ਨਹੀਂ ਆਉਂਦਾ।
ਹਾਂ, ਬਾਕੀ ਦੀ ਕਹਾਣੀ ਸਾਰੀ ਹੀਰਾ ਸੁਣਾਏਗਾ, ਹੀਰਾ ਸੁਣਾਏਗਾ ਕਹਾਣੀ ਸਾਰੀ
ਹਾਂ, ਇਹ ਪੁੱਛ ਲਓ, ਪੁੱਛ ਲਓ। ਹੀਰਾ ਕੋਲਾ ਕਿੰਨਾ ਆਪਣਾ
ਵੇ ਕਿੰਨੇ ਕੁ ਚੱਲਦੀ ਹੈ ਨੰਬਰ। ਬੋਲ ਕੇ ਦੱਸੋ, ਕਿੰਨੇ ਪਿੰਡਾਂ ਦੀ ਨੰਬਰਦਾਰੀ ਹੈ ਤੁਹਾਡੇ ਕੋਲ?
ਦੋ ਪਿੰਡਾਂ ਦੀ, ਦੋ ਪਿੰਡਾਂ ਦੀ।
ਦੋ ਪਿੰਡਾਂ ਦੀ। ਕਿਹੜੇ ਕਿਹੜੇ?
ਖੁੱਡਾ ਸ਼ਾਦੀਪੁਰ, ਸ਼ਾਦੀਪੁਰ।
ਖੁੱਡਾ ਤੇ ਸ਼ਾਦੀਪੁਰ। ਠੀਕ ਹੈ, ਚੰਗੇ ਨੋਟ ਕੁੱਟਦੇ ਹੋਵੋਗੇ।
ਨੋਟ ਤੇ ਜਰਾ ਮਾੜਾ ਮੋਟਾ ਜਾਂਦਾ। ਇਹ ਸਭ ਤੇਰੇ ਲਗਾ ਕੇ ਕਰਦੇ ਨਹੀਂ।
ਤਿਆਰ ਹੈ ਜੀ ਗੁਰੂ ਕਾ ਲੰਗਰ। ਪਾਠੀ ਸਿੰਘ ਛਕ ਰਹੇ ਨੇ ਪ੍ਰਸ਼ਾਦੇ ਤੇ ਕਰ ਰਹੀ ਹੈ ਅਰਸ਼ ਕਰ ਰਹੀ ਹੈ ਪ੍ਰਸ਼ਾਦਾ ਛਕਾਉਣ ਦੀ ਸੇਵਾ। ਪਾਠੀ ਸਿੰਘਾਂ ਨੂੰ ਲੰਗਰ ਪਾ ਕੇ ਦੇ ਰਹੀ ਹੈ ਤੇ ਤੇਜਾ ਸਿੰਘ ਜੀ ਵੀ ਲੱਗੇ ਪਏ ਨੇ। ਵਿੱਚ ਵਿੱਚ ਅਸੀਂ ਵੀ ਚੈੱਕ ਕਰ ਲੈਂਦੇ ਹਾਂ ਨਮਕ। ਲੋ ਜੀ, ਭਾਈ ਮਨਜੀਤ ਸਿੰਘ ਜੀ ਕਰ ਰਹੇ ਨੇ ਆਰਾਮ, ਬਹੁਤ ਥੱਕ ਗਏ ਨੇ, ਡਿਊਟੀ ਲਗਾ ਕੇ ਸੁੱਤੇ ਪਏ ਨੇ। ਭਾਈ ਦਰਬਾਰਾ ਸਿੰਘ ਜੀ, ਲੰਗਰ ਸੰਗਤਾਂ ਦਾ ਤਿਆਰ ਹੈ। ਤੇਜਾ ਸਿੰਘ ਜੀ ਨੇ ਤਿਆਰੀ ਆਪਣੀ ਕਰ ਲਈ ਹੈ ਲੰਗਰ ਪਾਉਣ ਦੀ। ਲੋ ਜੀ, ਮਿਸਤਰੀ ਅੱਜ ਪਲੰਬਰ ਨਵੇਂ ਆਏ ਨੇ, ਪਲੰਬਰ ਰੋਮੀ ਸਿੰਘ ਜੀ ਤੇ ਬਿੱਟੂ ਸਿੰਘ ਜੀ, ਸਾਡੇ ਆਲ ਰਾਊਂਡਰ ਬੰਦੇ। ਫੇਸ ਚੇਂਜ ਕੀਤਾ, ਲਿਆਂਦਾ ਨਵਾਂ। ਟੂਟੀ ਹੋ ਗਈ ਹੈ ਲੀਕ ਰਸੋਈ ਦੀ। ਬਿੱਟੂ ਵੀਰ ਜੀ ਕਹਿੰਦੇ ਫੇਸ ਆਪ ਹੀ ਚੇਂਜ ਕਰ ਲਾਂਗੇ, ਰੋਮੀ ਵੀਰ ਜੀ। ਤੇ ਫਿਰ ਪਾਣੀ ਬੰਦ ਕਰਨਾ ਪਏਗਾ, ਹੋ ਜਾਏਗਾ।
ਨਹੀਂ ਜਾਏਗਾ।
ਚਲੋ।
ਉਦੋਂ ਕਰ ਗਿਆ ਮਿਸਤਰੀ, ਉਦੋਂ ਮਾੜਾ ਮਾੜਾ ਤੁਪਕਾ ਤੁਪਕਾ ਡਿੱਗਦਾ ਸੀ।
ਬਸ ਇਹ ਤਾਂ ਠੀਕ।
ਹਾਂ, ਉਦੋਂ ਇਹਨਾਂ ਨੇ ਕੀਤਾ ਨਹੀਂ ਵੀ ਬਦਲ ਹੀ ਦਈਏ। ਆ ਗਏ ਬਿੱਟੂ ਵੀਰ ਜੀ ਵੀ ਆ ਗਏ ਨੇ ਤੇ ਲੰਗਰ ਤਿਆਰ ਹੈ ਤੇ ਇਧਰੋਂ ਤੇਜਾ ਸਿੰਘ ਤਿਆਰ ਹੈ, ਦੇਖੋ ਕੁਸ਼ਤੀ ਕਰਨ ਨੂੰ।
ਪ੍ਰਭ ਕੇਵਲ ਤਨੇ, ਤਬ ਬੰਦ ਮੁਕਤ ਕੋ ਕਿਸ ਕੋ ਗਨੇ। ਜਬ ਏਕੈ ਹਰਿ ਅਗਮ ਅਪਾਰ, ਤਬ ਨਰਕ ਸੁਰਗ ਕਹੋ ਕੌਣ ਉਤਾਰ। ਜਬ ਨਿਰਗੁਣ ਪ੍ਰਸੈ ਸੁਪਾਈ, ਤਾਸੇ ਸਕਤ ਕੋ ਕਿਤ ਠਾਈ। ਜਬ ਆਪੇ ਆਪ ਆਪਣੀ ਜੋਤ ਤਰੈ, ਤਬ ਕਵਨ ਨਿਡਰ ਕਵਨ ਕਤ ਡਰੈ। ਆਪਨ ਸ਼ਬਦ ਆਪ ਕਰਨੇ ਹਾਰ, ਨਾਨਕ ਠਾਕੁਰ ਅਗੰਮ ਅਪਾਰ। ਅਬਿਨਾਸੀ ਸੁਖ ਆਪਣੇ ਆਸਨ, ਤੈ ਜਨਮ ਪ੍ਰਭ ਕੌਣ ਛੁਟੇ ਕੌਣ ਬੰਧਨ ਬਾਧੇ। ਆਪਣੇ ਆਪ ਆਪ ਹੀ ਅਚਰਜਾ, ਨਾਨਕ ਆਪਨ ਰੂਪ ਆਪ ਹੀ ਉਪਰਜਾ। ਜਹ ਨਿਰਮਲ ਪੁਰਖ ਪੁਰਖ ਪਤ ਹੋਤਾ, ਤੈ ਬਿਨ ਮੈਲ ਕਹੋ ਕਿਆ ਤੋਤਾ। ਜਹ ਨਿਰੰਜਨ ਨਿਰੰਕਾਰ ਨਿਰਬਾਨ, ਤੈ ਕੌਣ ਕੋ ਮਾਨ ਕੌਣ ਅਭਿਮਾਨ। ਜੈ ਸਰੂਪ ਕੀਆ। ਜਬ ਇਸ ਕਾ ਬਰਨ ਚਹਿਨ ਨਾ ਜਾਪਤ, ਤਬ ਹਰਖ ਸੋਗ ਕੋ ਕਿਸੈ ਵਿਆਪਤ। ਜਬ ਆਪਣੇ ਆਪ ਆਪ ਪਾਰ ਬ੍ਰਹਮ, ਤਬ।
ਲੋ ਜੀ, ਚੈੱਕ ਕਰੋ ਜੀ ਬਾਹਰ ਦਾ ਮਾਹੌਲ, ਦੇਖੋ ਕਿੰਨਾ ਕੁੱਤਾ ਹੈ। ਹਜੇ ਕਈ ਕੁੱਤੇ ਇਹਨਾਂ ਚੋਂ ਨਿਕਲ ਗਏ ਨੇ ਤੇ ਜੇ ਕਿਸੇ ਦੇ ਮਗਰ ਪੈ ਜਾਣ ਫਿਰ ਰਾਤ ਨੂੰ ਨਹੀਂ ਛੱਡਦੇ। ਰਾਤੀ ਪਾਠੀਆਂ ਦਾ ਆਉਣਾ ਜਾਣਾ ਕਈ ਵਾਰ ਬਹੁਤ ਮੁਸ਼ਕਿਲ ਹੋ ਜਾਂਦਾ ਹੈ ਤੇ ਇਸ ਕਰਕੇ ਪਾਠੀ ਵੀ ਆਪਣੇ ਕੋਲ ਸੋਟੀ ਜਾਂ ਡੰਡਾ ਰਾਤ ਨੂੰ ਰੱਖਦੇ ਹੈ ਤੇ ਜ਼ਿਆਦਾਤਰ ਪਿੰਡਾਂ ਦੇ ਪਾਠੀ ਤਾਂ ਗੁਰਦੁਆਰੇ ਹੀ ਆ ਕੇ ਸੋ ਜਾਂਦੇ ਨੇ। ਤੇ ਇਹ ਰਾਤ ਦਾ ਸਮਾਂ ਹੈ ਤੇ ਭਾਈ ਸਾਹਿਬ ਜੀ ਪਾਠ ਕਰ ਰਹੇ ਨੇ, ਤਕਰੀਬਨ ਸਾਢੇ ਗਿਆਰਾਂ ਪੌਣੇ ਬਾਰਾਂ ਹੋਣਗੇ ਤੇ ਅੱਜ ਭਜਨ ਪ੍ਰਤਾਪ ਸਿੰਘ ਲੇਟ ਹੋ ਗਏ ਨੇ ਹਾਜ਼ਰੀ ਭਰਨ ਤੋਂ ਤੇ ਹੁਣ ਪੌਣੇ ਕੁ ਬਾਰਾਂ ਵਜੇ ਇਹ ਹਾਜ਼ਰੀ ਭਰ ਕੇ ਜਾ ਰਹੇ ਨੇ।